ਤਾਂ ਉਹ ਦੱਸ ਕੇ ਵੀ ਗਏ ਨੇ ਕਿ ਸਾਡੇ ਇੱਥੇ ਸੀਨੀਅਰ ਮੱਛੀ ਪਾਲਣ ਅਫਸਰ ਮੈਡਮ ਕੋਕਮ ਕੌਰ ਜੀ ਤੇ ਸੀਨੀਅਰ ਮੱਛੀ ਪਾਲਣ ਅਫਸਰ ਰਾਹੁਲ ਸਰ, ਉਹ ਵੀ ਇੱਥੇ ਹੀ ਹੋਇਆ ਕਰਨਗੇ। ਤਾਂ ਤੁਸੀਂ ਕਦੋਂ ਵੀ ਸੋਮਵਾਰ ਤੋਂ ਸ਼ੁੱਕਰਵਾਰ ਤੱਕ ਆ ਕੇ ਜਿਹੜਾ ਹੈਗਾ ਉਹ ਸਕੀਮਾਂ ਦਾ ਲਾਭ ਲੈ ਸਕਦੇ ਹੋ, ਤਾਂ ਜਾਣਕਾਰੀ ਲੈ ਸਕਦੇ ਹੋ। ਜਿੰਨੀਆਂ ਵੀ ਉਹਨਾਂ ਨੇ ਸਕੀਮਾਂ ਦੱਸੀਆਂ ਨੇ, ਸਭ ਦੀ ਗੱਲ ਤਾਂ ਇਹੀ ਹੈ ਕਿ ਆਪਾਂ ਰੁਜ਼ਗਾਰ ਦੇ ਮੌਕੇ ਖੁਦ ਪੈਦਾ ਕਰ ਸਕਦੇ ਹਾਂ, ਤਾਂ ਉਹ ਰੁਜ਼ਗਾਰ ਦੇ ਮੌਕੇ ਪੈਦਾ ਕਰਕੇ ਆਪਣਾ ਜੀਵਨ ਪੱਧਰ ਉੱਚਾ ਕਰ ਲਈਏ। ਉਹਦੇ ਲਈ ਜਿਹੜੀ ਸਰਕਾਰ ਆਪਾਂ ਨੂੰ ਮੁੱਢਲੀ ਸਹਾਇਤਾ ਦਿੰਦੀ ਆ, ਤਾਂ ਕਿ ਆਪਣਾ ਕੋਈ ਪੱਲਿਓਂ ਪੈਸਾ ਨਾ ਲੱਗੇ। ਸਰਕਾਰ ਕਹਿੰਦੀ ਹੈ ਕਿ ਅਸੀਂ ਤੁਹਾਨੂੰ ਪਹਿਲੀ ਵਾਰੀ ਸਹਾਇਤਾ ਕਰਦੇ ਹਾਂ ਕਿ ਤੁਸੀਂ ਆਪਦਾ ਕੰਮ ਸ਼ੁਰੂ ਕਰੋ। ਤਾਂ ਮੱਛੀ ਪਾਲਣ ਦੇ ਵਿੱਚ ਕੁਝ ਕਿਸਾਨ ਵੀਰ ਕਹਿ ਰਹੇ ਸੀ ਕਿ ਸਾਡੇ ਤਾਂ ਕਣਕ ਝੋਨੇ ਹੀ ਲੱਖ ਸਵਾ ਲੱਖ ਦਾ ਹੋ ਜਾਂਦਾ ਗਾ। ਤਾਂ ਉਹਦੇ ਵਿੱਚ ਵੀ ਮੈਂ ਤੁਹਾਨੂੰ ਇਹੀ ਦੱਸਣਾ ਚਾਹੁੰਦਾ ਕਿ ਮੱਛੀ ਪਾਲਣ ਦੇ ਵਿੱਚ ਇਹ ਨਹੀਂ ਹੈਗਾ ਕਿ ਆਪਾਂ ਕਣਕ ਝੋਨਾ ਬੰਦ ਕਰ ਦਈਏ, ਕਿ ਆਪਾਂ ਉਹ ਛੱਡ ਕੇ ਮੱਛੀ ਪਾਲਣ ਪਿੱਛੇ ਪੈ ਜਾਈਏ। ਮੱਛੀ ਪਾਲਣ ਨੂੰ ਸਹਾਇਕ ਧੰਦਾ ਤਾਂ ਕਹਿੰਦੇ ਕਿ ਮੁੱਖ ਧੰਦਾ ਨਹੀਂ, ਸਹਾਇਕ ਧੰਦਾ। ਪਹਿਲੀ ਗੱਲ ਤਾਂ ਕਈ ਵਾਰੀ ਆਪਣੀਆਂ ਜ਼ਮੀਨਾਂ ਮਾੜੀਆਂ ਹੁੰਦੀਆਂ ਨੇ, ਕਿਉਂਕਿ ਜਿਹੜੇ ਜ਼ਿਲ੍ਹੇ ਤੋਂ ਮੈਂ ਆਉਣਾ, ਸਾਡੇ ਉੱਥੇ ਨਰਮਾ ਹੁੰਦਾ ਸੀ, ਝੋਨਾ ਤਾਂ ਡਾਲ ਨਹੀਂ ਹੁੰਦਾ। ਤਾਂ ਹੁਣ ਇਹੋ ਜਿਹਾ ਹੋ ਗਿਆ, ਚਿੱਟੀ ਮੱਖੀ ਪੈ ਗਈ, ਨਰਮਾ ਵੀ ਹੋਣੋਂ ਹਟ ਗਿਆ, ਮਤਲਬ ਕਿ ਵਾਹਣ ਵਿਹਲੇ ਰਹਿਣ ਤੱਕ ਦੀ ਨੌਬਤ ਆ ਗਈ ਸੀ। ਤਾਂ ਉੱਥੇ ਬਦਲ ਵਜੋਂ ਜਿਹੜਾ ਹੈਗਾ ਗਾ, ਉਹ ਮੱਛੀ ਪਾਲਣ ਦਾ ਕਿੱਤਾ ਹੋਣ ਲੱਗਿਆ ਗਾ। ਜਾਂ ਕਈ ਵਾਰੀ ਕੀ ਹੁੰਦਾ ਗਾ, ਨਹਿਰੀ ਪਾਣੀ ਨਹੀਂ ਪਹੁੰਚਦਾ ਹੁੰਦਾ ਉਹ ਵਾਹਣਾਂ ਦੇ ਵਿੱਚ, ਤਾਂ ਮੋਟਰ ਦਾ ਪ੍ਰਬੰਧ ਨਹੀਂ ਹੁੰਦਾ, ਵਾਹਣ 25-30 ਹਜ਼ਾਰ ਨੂੰ ਠੇਕੇ ਤੇ ਲੱਗੇ ਹੁੰਦੇ ਆ। ਇਹੋ ਜਿਹੇ ਵਾਹਣ ਜਿਹੜੇ ਹੈਗੇ ਨੇ, ਉੱਥੇ ਵੀ ਮੱਛੀ ਪਾਲਣ ਬਹੁਤ ਸੋਹਣਾ ਹੁੰਦਾ ਗਾ। ਕਈ ਵਾਰੀ ਆਪਣੇ ਜਿਵੇਂ ਇਹ ਇਲਾਕਾ ਗਾ, ਸੇਮ ਦਾ ਏਰੀਆ ਹੈਗਾ, ਜਿੱਥੇ ਸੇਮ ਜ਼ਿਆਦਾ ਗੀ, ਉੱਥੇ ਜਿਹੜੀ ਹੈਗੀ ਖੇਤੀ ਨਹੀਂ ਹੋ ਸਕਦੀ, ਤਾਂ ਉੱਥੇ ਵੀ ਜਿਹੜਾ ਮੱਛੀ ਪਾਲਣ ਦਾ ਬਦਲ ਹੋ ਜਾਂਦਾ ਹੈਗਾ। ਤੇ ਦੂਜੀ ਗੱਲ ਜਿਹੜੀ ਮੈਂ ਪਹਿਲਾਂ ਗੱਲ ਤੁਹਾਨੂੰ ਸਾਰੇ ਮਾਡਲ ਸਮਝਾਇਆ ਸੀਗਾ ਕਿ ਜੇ 10-12 ਕਿੱਲੇ ਖੇਤੀ ਆਪਾਂ ਕਰਦੇ ਵੀ ਆ, ਜੇ ਨਾਲ 2 ਕਿੱਲੇ ਆਪਾਂ ਮੱਛੀ ਪਾਲਣ ਕਰ ਲਾਂਗੇ, ਖੇਤੀ ਤੋਂ ਤਾਂ ਇਹ ਉੱਤੇ ਜਾਊਗਾ ਹੀ ਜਾਊਗਾ, ਥੱਲੇ ਤਾਂ ਆਉਂਦਾ ਨਹੀਂ ਖੇਤੀ ਤੋਂ। ਉਹਦੇ ਨਾਲ ਕੀ ਹੈ ਕਿ ਆਪਾਂ ਨੂੰ ਜਿਹੜਾ ਇਨਕਮ ਦਾ ਵੱਖਰਾ ਸਾਧਨ ਮਿਲ ਜੂਗਾ, ਕੋਈ ਮੌਸਮ ਦੀਆਂ ਮਾਰਾਂ ਨਹੀਂ ਪੈਣਗੀਆਂ, ਜਿਹੜਾ ਕੋਈ ਘਰ ਦਾ ਕੋਈ ਜਵਾਕ ਆ, ਪੁੱਤ ਆ ਜਾਂ ਕੋਈ ਭਰਾ ਗਾ, ਉਹ ਰੁਜ਼ਗਾਰ ਵੀ ਲੱਗ ਜੂਗਾ। ਬਾਕੀ ਮੱਛੀ ਪਾਲਣ ਨਾਲ ਮੇਰੇ ਦੋ ਕਿਸਾਨ ਵੀਰ ਆਏ ਨੇ ਮਾਨਸਾ, ਤੁਸੀਂ ਮਿਲ ਵੀ ਲਿਓ ਇੱਥੇ, ਇੱਕ ਮੁੰਡਾ ਗਾ, ਉਹ ਬੰਦੇ ਨੇ ਇਹੋ ਜਿਹਾ ਮਾਡਲ ਬਣਾਇਆ ਹੋਇਆ, ਉਹਦੇ 4 ਕਿੱਲੇ 'ਚ ਉਹ ਕੰਮ ਕਰਦਾ ਗਾ। ਉਹਦੇ ਕੋਲ 3.5 ਕਿੱਲੇ ਦਾ ਜਿਹੜਾ ਹੈਗਾ ਗਾ, ਉਹ ਤਲਾਬ ਆ ਮੱਛੀ ਦਾ, 3.5 ਕਿੱਲੇ ਦਾ। ਅੱਧੇ ਕਿੱਲੇ ਦੇ ਵਿੱਚ ਉਹਦੇ ਕੋਲੇ ਇੱਕ ਸੂਰਾਂ ਦਾ ਫਾਰਮ ਆ, 150 ਸੂਰ ਆ ਉਹਦੇ ਕੋਲੇ, ਨਾਲ ਉਹਦੇ ਕੋਲੇ 250 ਜਿਹੜੀ ਹੈਗੀ ਆ ਉਹ ਦੇਸੀ ਮੁਰਗ ਵਾਲੀ ਆ, ਜਿਹੜੀ ਦੇਸੀ ਆਂਡਿਆਂ ਵਾਲੀ ਮੁਰਗੀ ਆ, 250, 150 ਸੂਰ ਆ, 3.5 ਕਿੱਲੇ ਉਹਦੇ ਕੋਲ ਜਿਹੜਾ ਹੈਗਾ ਮੱਛੀ ਪਾਲਣ ਆ। ਸਾਈਡ ਤੇ ਉਹਨੇ ਜਿਹੜੇ ਹੈਗੇ ਆ ਉਹ ਫਲ ਫਰੂਟ ਦੇ ਬੂਟੇ ਲਾਏ ਹੋਏ ਆ।
ਕਿ ਇੰਨਾ ਸੋਹਣਾ ਇੱਕ ਮਾਡਲ ਬਣਾਇਆ ਹੋਇਆ, ਉਸ ਨਾਲ ਬਹਿ ਕੇ ਜੀ ਲੱਗ ਜਾਂਦਾ। ਜੇ ਮੈਂ 5 ਮਿੰਟ ਜਾਵਾਂ, ਮੈਂ ਉੱਥੇ ਅੱਧਾ ਘੰਟਾ, ਘੰਟਾ ਬਹਿ ਕੇ ਆਵਾਂਗਾ। ਤੇ ਜੇ ਉਹਦੇ ਮੈਂ ਨੈਟ ਇਨਕਮ ਪੁੱਛੀ ਕਿ ਤੂੰ ਕਿੰਨਾ ਕੁ ਟਰਨਓਵਰ ਕਰ ਜਾਂਦਾ ਗਾ, ਉਹ ਕਹਿੰਦਾ ਬਈ ਪਹਿਲੇ ਸਾਲ 65,000 ਤੋਂ ਸ਼ੁਰੂ ਕੀਤਾ ਸੀ ਮੈਂ ਕੰਮ। ਉਦੋਂ ਮੇਰੇ ਕੋਲੇ ਕਹਿੰਦਾ 4 ਕਨਾਲਾਂ 'ਚ ਮੱਛੀ ਪਾਲਣ ਸੀਗਾ ਤੇ ਤਿੰਨ ਕੁ ਮੈਂ ਸੂਈਆਂ ਲੈ ਕੇ ਆਇਆ ਸੀਗਾ। ਤੇ ਅੱਜ ਆ ਉਹ ਬੰਦੇ ਕੋਲੇ 4 ਕਿੱਲਿਆਂ ਦੇ ਵਿੱਚੋਂ 10 ਲੱਖ ਦੇ ਨੇੜੇ ਦਾ ਟਰਨਓਵਰ ਆ ਉਹ ਬੰਦੇ ਦਾ। ਕਿਉਂਕਿ ਇਹ ਚੀਜ਼ ਜਿਹੜੀ ਹੈਗੀ ਹੈ, ਜਿਵੇਂ ਆਪਾਂ ਵਿੱਚ ਵੜੀ ਜਾਵਾਂਗੇ, ਉਵੇਂ ਉਵੇਂ ਆਪਾਂ ਅੱਗੇ ਵਧੀ ਜਾਂਦੇ ਹਾਂ। ਤਾਂ ਕਰਕੇ ਕਿ ਜੋ ਆਪਾਂ ਸਹਾਇਕ ਧੰਦੇ ਦਾ ਕਾਰ, ਸਹਾਇਕ ਧੰਦੇ ਦਾ ਨਾਮ ਹੀ ਸਹਾਇਕ ਧੰਦਾ ਤਾਂ ਕਹਿੰਦੇ ਆਪਾਂ, ਤਾਂ ਕਿ ਆਪਾਂ ਖੇਤੀਬਾੜੀ ਦੇ ਨਾਲ ਨਾਲ ਆਪਾਂ ਇੱਕ ਵਧੀਆ ਰੁਜ਼ਗਾਰ ਦਾ ਸਾਧਨ ਪੈਦਾ ਕਰ ਸਕੀਏ। ਤਾਂ ਉਹਦੇ ਲਈ ਜਿਹੜਾ ਹੈਗਾ ਸਰਕਾਰ ਤੁਹਾਨੂੰ ਸਹਾਇਤਾ ਦਿੰਦੀ ਆ, ਸਰਕਾਰ ਤੁਹਾਨੂੰ ਫੰਡ ਦਿੰਦੀ ਆ, ਸਬਸਿਡੀ ਦਿੰਦੀ ਆ। ਤਾਂ ਅੱਜ ਆਪਾਂ ਇੱਥੇ ਤੁਸੀਂ ਪਹੁੰਚੇ ਹੋ ਸਰਕਾਰੀ ਮੱਛੀ ਫਾਰਮ ਦੇ ਉਦਘਾਟਨ ਤੇ, ਤਾਂ ਇੱਥੇ ਆ ਕੇ ਤੁਸੀਂ ਹਮੇਸ਼ਾ ਆਉਂਦੇ ਰਹੋ ਇੱਥੇ, ਤਾਂ ਕਿ ਜਿਹੜੇ ਸੇਵਾਵਾਂ ਨੇ ਮੱਛੀ ਪਾਲਣ ਵਿਭਾਗ ਦੀਆਂ, ਉਹ ਤੁਸੀਂ ਲੈਂਦੇ ਰਹੋ ਤੇ ਜਿਹੜਾ ਹੈਗਾ ਆਪਦਾ ਜੀਵਨ ਦਾ ਆਰਥਿਕ ਪੱਧਰ ਹੈ ਜਿਹੜਾ, ਆਪਾਂ ਉਹਨੂੰ ਹੋਰ ਉੱਚਾ ਚੱਕ ਸਕੀਏ। ਦੂਸਰਾ, ਕਈ ਵਾਰੀ ਆਪਾਂ ਨੂੰ ਇਹ ਹੋ ਜਾਂਦਾ ਕਿ ਨੌਕਰੀ ਪਿੱਛੇ ਪੈ ਜਾਂਦੇ ਹਾਂ ਆਪਾਂ, ਪਰ ਸਰਕਾਰ ਜਿਹੜਾ ਹੈਗਾ ਉਹ ਇਹੋ ਜਿਹੇ ਢੰਗ ਨਾਲ ਸੋਚਦੀ ਹੈ ਕਿ ਜੇ ਹਰ ਬੰਦੇ ਨੂੰ ਨੌਕਰੀ ਦੇਣ ਲੱਗ ਗਏ ਤਾਂ ਮੈਨੂੰ ਲੱਗਦਾ ਕੰਮ ਕਰਨ ਵਾਲਾ ਹੋਰ ਕੋਈ ਰਹਿਣਾ ਨਹੀਂ ਹੈਗਾ, ਨਾ ਆਪਾਂ ਨੌਕਰੀ ਦੇ ਸਕਦੇ ਹਾਂ। ਤਾਂ ਕਰਕੇ ਜਿਹੜਾ ਹੈਗਾ ਆਪਾਂ ਇਹੋ ਜਿਹੀ ਜਿਹੜੀ ਸਕੀਮਾਂ ਲਿਆਂਦੀਆਂ ਜਾਂਦੀਆਂ ਨੇ। ਇਸ ਤੋਂ ਇਲਾਵਾ ਜੇਕਰ ਕੋਈ ਕਿਸਾਨ ਵੀਰ ਹੋਰ ਕੋਈ ਟ੍ਰੇਨਿੰਗ ਕਰਨੀ ਚਾਹੁੰਦਾ ਗਾ, ਜਿੱਦਾਂ ਲੁਧਿਆਣੇ ਦੇ ਵਿੱਚ ਮੈਡਮ ਨੇ ਦੱਸਿਆ ਕਿ ਉੱਥੇ ਯੂਨੀਵਰਸਿਟੀ ਆ, ਗੁਰੂ ਅੰਗਦ ਦੇਵ ਵੈਟਰਨਰੀ ਯੂਨੀਵਰਸਿਟੀ ਆ, ਜਿਹਦੇ ਵਿੱਚ ਇਸ ਤਰ੍ਹਾਂ ਦੇ ਕੋਰਸ ਵੀ ਕਰਾਏ ਜਾਂਦੇ ਨੇ, ਉੱਥੇ ਇਹ ਚੀਜ਼ਾਂ ਦੀ ਪੜ੍ਹਾਈ ਵੀ ਹੁੰਦੀ ਆ। ਤਾਂ ਅਸੀਂ ਸਾਰੇ ਜਣੇ ਪਹਿਲਾਂ ਉੱਥੋਂ ਪੜ੍ਹ ਕੇ, ਉੱਥੋਂ ਡਿਗਰੀਆਂ ਕਰਕੇ ਫਿਰ ਹੀ ਜਿਹੜਾ ਅਸੀਂ ਹੈਗਾ ਇਹ ਫੀਲਡ ਦੇ ਵਿੱਚ ਜਿਹੜਾ ਹੈਗਾ ਨੌਕਰੀਆਂ ਤੇ ਆਏ ਆ। ਤਾਂ ਉੱਥੇ ਵੀ ਮੱਛੀ ਪਾਲਣ ਦਾ ਕਾਲਜ ਆ, ਉੱਥੇ 4 ਸਾਲਾਂ ਦਾ ਡਿਗਰੀ ਪ੍ਰੋਗਰਾਮ ਵੀ ਆ, ਨਾਲ ਉੱਥੇ ਸਮੇਂ-ਸਮੇਂ ਤੇ ਟ੍ਰੇਨਿੰਗਾਂ ਵੀ ਹੁੰਦੀਆਂ ਨੇ। ਤਾਂ ਕਿਸਾਨ ਵੀਰ ਉੱਥੇ ਵੀ ਜੁੜ ਸਕਦਾ ਜਿਹੜਾ ਹੈਗਾ, ਉਹ ਵੀ ਸਾਡੇ ਕੋਲ ਆ ਕੇ ਤੇ ਨਾਂ ਲਿਖਾਊਗੇ, ਅਸੀਂ ਲਿਸਟ ਬਣਾ ਕੇ ਉਹਨਾਂ ਨੂੰ ਭੇਜ ਦਿੰਦੇ ਆ, ਉਹ ਜਿਹੜਾ ਹੈਗਾ ਟ੍ਰੇਨਿੰਗ ਦੇ ਦਿੰਦੇ ਆ। ਤਾਂ ਸਾਡੇ ਵਿੱਚ ਐਮਐਲਏ ਅਬੋਹਰ ਤੋਂ ਸ਼੍ਰੀ ਸੰਦੀਪ ਜਾਖੜ ਜੀ ਪਹੁੰਚ ਚੁੱਕੇ ਨੇ, ਜੋ ਕਿ ਸਾਡੇ ਐਟਮ ਬਲਾਕ ਦਾ ਜਿਹੜਾ ਹੈਗੇ ਨੇ ਦੌਰਾ ਕਰ ਰਹੇ ਨੇ। ਇਸ ਤੋਂ ਬਾਅਦ ਸਾਡੇ ਮੰਤਰੀ ਸਾਹਿਬਾਨ ਸ਼੍ਰੀ ਗੁਰਮੀਤ ਸਿੰਘ ਖੁੱਡੀਆਂ ਜੀ।